ਹੋਟਲ ਵਿੱਚ ਖਾਣੇ ਵਾਲੇ ਟੇਬਲ ਤੇ ਆ ਕੇ ਸਾਰੇ ਬੈਠ ਗਏ ਸੀ। ਸੁਰਜੀਤ ਸਿੰਘ ਆਪਣੇ ਸਹੁਰੇ ਨੂੰ ਬੈਠਣ ਲਈ ਕਹਿ ਰਿਹਾ ਕਿ ਬੈਠੋ ਪਾਪਾ, ਤੁਸੀਂ ਇੱਥੇ ਬੈਠੋ। ਤਾਂ ਉਸਨੇ ਦੇਖਿਆ ਕਿ ਉਸਦੀ ਕੁਰਸੀ ਤੇ ਉਸਦਾ ਬਾਪੂ ਬੈਠਣ ਜਾ ਰਿਹਾ, ਤਾਂ ਉਹ ਦੱਬੀ ਹੋਈ ਆਵਾਜ਼ ਵਿੱਚ ਗੁੱਸੇ ਨਾਲ ਬੋਲਿਆ, ਪਾਪਾ, ਤੁਸੀਂ ਇਹ ਕੀ ਕਰ ਰਹੇ ਹੋ? ਤੁਸੀਂ ਸਾਡੇ ਨਾਲ ਇੱਥੇ ਕਿਵੇਂ ਬਹਿ ਸਕਦੇ ਹੋ? ਤੁਹਾਨੂੰ ਕਿਸਨੇ ਕਿਹਾ ਇੱਥੇ ਬੈਠਣ ਲਈ? ਦਿਸ ਨਹੀਂ ਰਿਹਾ ਚਾਰ ਜਾਣਿਆਂ ਵਾਸਤੇ ਕੁਰਸੀਆਂ ਨੇ। ਜੇ ਤੁਸੀਂ ਇੱਥੇ ਬੈਠੋਗੇ ਤਾਂ ਮੇਰਾ ਸਹੁਰਾ ਸਾਹਿਬ ਕਿੱਥੇ ਬੈਠਣਗੇ? ਜਾ ਕੇ ਕੋਈ ਕੋਨਾ ਲੱਭ ਲਓ। ਸੁਖਜੀਤ ਨੇ ਆਪਣੇ ਬਜ਼ੁਰਗ ਬਾਪੂ ਦਾ ਹੱਥ ਜ਼ੋਰ ਨਾਲ ਖਿੱਚ ਕੇ ਕੁਰਸੀ ਤੋਂ ਉਠਾਉਂਦੇ ਹੋਏ ਕਿਹਾ, ਜਿਸ ਨਾਲ ਬਿੰਦਰਪਾਲ ਸਿੰਘ ਨੇ ਸਭ ਦੇ ਸਾਹਮਣੇ ਬਹੁਤ ਹੀ ਅਪਮਾਨ ਮਹਿਸੂਸ ਕੀਤਾ। ਕਿਸੇ ਤਰ੍ਹਾਂ ਹਿੰਮਤ ਕਰਕੇ ਉਹ ਆਪਣੇ ਪੁੱਤ ਨੂੰ ਬੋਲਿਆ ਕਿ ਅੱਜ ਤੇਰੇ ਵਿਆਹ ਦੀ ਵਰ੍ਹੇਗੰਢ ਹੈ, ਤੂੰ ਹੀ ਤਾਂ ਕਿਹਾ ਸੀ ਕਿ ਸਾਰੇ ਬਾਹਰ ਚੱਲ ਕੇ ਖਾਣਾ ਖਾਵਾਂਗੇ। ਮੈਨੂੰ ਤਾਂ ਤੂੰ ਹੀ ਨਾਲ ਲੈ ਕੇ ਆਇਆ, ਮੈਂ ਜਿੱਦ ਕਰਕੇ ਤਾਂ ਆਇਆ ਨਹੀਂ, ਪਰ ਹੁਣ ਤੂੰ ਮੈਨੂੰ ਇੱਥੇ ਲਿਆ ਕੇ ਮੇਰੀ ਬੇਇੱਜ਼ਤੀ ਕਿਉਂ ਕਰਵਾ ਰਿਹਾ? ਸੁਖਜੀਤ ਬਿੰਦਰਪਾਲ ਨੂੰ ਅੱਖਾਂ ਦਿਖਾ ਕੇ ਦੱਬੀ ਹੋਈ ਆਵਾਜ਼ ਵਿੱਚ ਬੋਲਿਆ, ਬੰਦ ਕਰੋ ਆਪਣੀ ਇਹ ਬਕਵਾਸ। ਮੈਂ ਲਿਆਇਆ ਜ਼ਰੂਰ ਹਾਂ, ਪਰ ਮੈਂ ਇੱਥੇ ਤੁਹਾਨੂੰ ਬੈਠਣ ਲਈ ਨਹੀਂ ਕਿਹਾ। ਤੁਸੀਂ ਵੈਸੇ ਕਦੇ ਸ਼ੀਸ਼ੇ ਵਿੱਚ ਦੇਖਿਆ ਕਿ ਤੁਹਾਡੀ ਔਕਾਤ ਹੈ ਮੇਰੇ ਸਹੁਰਾ ਸਾਹਿਬ ਦੇ ਸਾਹਮਣੇ ਬੈਠਣ ਦੀ? ਤੁਸੀਂ ਗਵਾਰ, ਅਨਪੜ੍ਹ, ਉੱਠਣ ਬੈਠਣ ਖਾਣ ਪੀਣ ਦੀ ਤਮੀਜ਼ ਨਹੀਂ, ਤੇ ਉਹ ਪੜ੍ਹੇ ਲਿਖੇ ਅਮੀਰ ਘਰ ਦੇ ਹਨ। ਤੁਸੀਂ ਉਹਨਾਂ ਨਾਲ ਬੈਠ ਕੇ ਖਾਣਾ ਖਾਣ ਦਾ ਵਿਚਾਰ ਕਿਵੇਂ ਕਰ ਸਕਦੇ ਹੋ? ਉਹਨਾਂ ਦੇ ਤਾਂ ਘਰ ਵਿੱਚ ਤੁਹਾਡੇ ਵਰਗੇ ਨੌਕਰ ਵੀ ਨਹੀਂ ਰੱਖੇ। ਤੁਹਾਡੇ ਨਾਲ ਖਾਣਾ ਖਾਣ ਦੀ ਗੱਲ ਤਾਂ ਬਹੁਤ ਦੂਰ ਹੈ। ਤੁਸੀਂ ਇਹ ਫੜੋ ਆਪਣੇ ਪੋਤੇ ਨੂੰ ਤੇ ਜਦੋਂ ਤੱਕ ਅਸੀਂ ਖਾਣਾ ਨਾ ਖਾ ਲਈਏ, ਉਦੋਂ ਤੱਕ ਇਹਨੂੰ ਸੰਭਾਲੋ। ਬਿੰਦਰਪਾਲ ਸਿੰਘ ਹੈਰਾਨ ਹੋ ਕੇ ਕਹਿਣ ਲੱਗਿਆ, ਅੱਛਾ ਤਾਂ ਤੂੰ ਮੈਨੂੰ ਆਪਣੇ ਪੁੱਤ ਦੀ ਦਾਈ ਬਣਾ ਕੇ ਲਿਆਇਆ ਹੈ, ਤੇਰੀ ਹਿੰਮਤ ਦੀ ਦਾਦ ਦੇਣੀ ਪਵੇਗੀ। ਸੁਖਜੀਤ ਆਪਣੀ ਚਲਾਕੀ ਭਰੀ ਹਾਸੀ ਹੱਸਦਾ ਹੋਇਆ ਬੋਲਿਆ, ਤੁਸੀਂ ਸਮਝ ਗਏ, ਤੁਹਾਨੂੰ ਕੀ ਲੱਗਿਆ ਸੀ ਕਿ ਮੈਂ ਤੁਹਾਨੂੰ ਇੱਥੇ ਪਾਰਟੀ ਦੇਣ ਲਈ ਲਿਆਇਆ? ਬਿੰਦਰਪਾਲ ਸਿੰਘ ਜੀ ਬੋਲੇ, ਪੁੱਤ ਏਦਾਂ ਨਾ ਕਹਿ, ਮੈਂ ਸਵੇਰ ਤੋਂ ਕੁਝ ਨਹੀਂ ਖਾਧਾ, ਹੁਣ ਮੇਰੇ ਤੋਂ ਹੋਰ ਭੁੱਖ ਬਰਦਾਸ਼ਤ ਨਹੀਂ ਹੋ ਰਹੀ, ਚੱਕਰ ਆ ਰਹੇ ਨੇ, ਮੈਨੂੰ ਕੁਝ ਲਿਆ ਦੇ, ਮੈਂ ਇੱਕ ਕੋਨੇ ਵਿੱਚ ਰੱਖੀ ਕੁਰਸੀ ਤੇ ਬੈਠ ਕੇ ਖਾ ਲਵਾਂਗਾ। ਪਰ ਸੁਖਜੀਤ ਨੇ ਆਪਣੇ ਬੁੱਢੇ ਪਿਓ ਦੀ ਇੱਕ ਗੱਲ ਨਾ ਸੁਣੀ, ਉਸ ਨੂੰ ਭੁੱਖ ਨਾਲ ਬਿਲਕਦਾ ਛੱਡ ਕੇ ਵਾਪਸ ਆਪਣੇ ਖਾਣੇ ਵਾਲੇ ਟੇਬਲ ਤੇ ਚਲਾ ਗਿਆ। ਅੱਜ ਉਹੀ ਪੁੱਤ ਉਸ ਦੀ ਭੁੱਖ ਦਾ ਮਜ਼ਾਕ ਬਣਾ ਕੇ ਚਲਾ ਗਿਆ, ਜਿਸ ਦਾ ਢਿੱਡ ਭਰਨ ਲਈ ਬਿੰਦਰਪਾਲ ਸਿੰਘ ਨੇ ਪਤਾ ਨਹੀਂ ਕਿੰਨੀਆਂ ਕੁ ਰਾਤਾਂ ਭੁੱਖੇ ਪੇਟ ਗੁਜ਼ਾਰੀਆਂ ਸੀ, ਕਿੰਨੀ ਮਿਹਨਤ ਕੀਤੀ ਸੀ, ਖੁਦ ਭੁੱਖੇ ਰਹਿ ਕੇ ਉਹਨੂੰ ਖਵਾਇਆ ਸੀ। ਆਪਣੇ ਅਮੀਰ ਸੱਸ ਸਹੁਰੇ ਦੇ ਚਕਾਚੌਂਧ ਵਿੱਚ ਉਹ ਆਪਣੇ ਭੁੱਖੇ ਪਿਓ ਨੂੰ ਤੜਫਦਾ ਹੀ ਛੱਡ ਗਿਆ। ਬਿੰਦਰਪਾਲ ਸਿੰਘ ਆਪਣੇ ਪੋਤੇ ਨੂੰ ਖਿਡਾਉਣ ਲੱਗੇ, ਪਰ ਸੁਬਾਹ ਤੋਂ ਕੁਝ ਨਾ ਖਾਧਾ ਹੋਣ ਕਰਕੇ ਉਹਨਾਂ ਤੋਂ ਭੁੱਖ ਬਰਦਾਸ਼ਤ ਨਹੀਂ ਸੀ ਹੋ ਰਹੀ। ਨੂੰਹ ਨੇ ਸਵੇਰੇ ਕੁਝ ਨਹੀਂ ਸੀ ਬਣਾਇਆ। ਉਸਨੇ ਕਿਹਾ ਕਿ ਪਾਪਾ ਜੀ, ਅੱਜ ਤਾਂ ਆਪਾਂ ਖਾਣਾ ਖਾਣ ਲਈ ਬਾਹਰ ਜਾਵਾਂਗੇ, ਤੁਸੀਂ ਉੱਥੇ ਹੋਟਲ ਵਿੱਚ ਵਧੀਆ ਸਵਾਦਿਸ਼ਟ ਖਾਣਾ ਖਾਇਓ। ਬਿੰਦਰਪਾਲ ਸਿੰਘ ਉੱਥੇ ਮੌਜੂਦ ਖਾਣਾ ਖਾਂਦੇ ਹੋਏ ਸਾਰੇ ਲੋਕਾਂ ਨੂੰ ਉਮੀਦ ਭਰੀਆਂ ਨਿਗਾਹਾਂ ਨਾਲ ਦੇਖ ਰਿਹਾ ਸੀ। ਭੁੱਖ ਨਾਲ ਉਸਦੀ ਆਤਮਾ ਵਿਲਕ ਰਹੀ ਸੀ ਤੇ ਹੰਝੂ ਰੁਕ ਨਹੀਂ ਸੀ ਰਹੇ। ਇੱਕ ਵੇਟਰ ਆ ਕੇ ਬੋਲਿਆ, ਕੀ ਹੋਇਆ ਬਾਪੂ ਜੀ, ਤੁਸੀਂ ਕਿਸਦੇ ਨਾਲ ਆਏ ਹੋ?
ਬਿੰਦਰਪਾਲ ਕੁਝ ਨਹੀਂ ਬੋਲਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸਨ। ਵੇਟਰ ਹੰਝੂਆਂ ਨੂੰ ਦੇਖ ਕੇ ਬੋਲਿਆ ਕਿ ਬਾਪੂ ਜੀ, ਮੈਨੂੰ ਲੱਗਦਾ ਤੁਹਾਨੂੰ ਭੁੱਖ ਲੱਗੀ ਹੈ, ਮੈਂ ਤੁਹਾਡੇ ਲਈ ਕੁਝ ਕਰਦਾ ਹਾਂ। ਉਸਨੇ ਆਪਣੇ ਮਾਲਕ ਤੋਂ ਲੁੱਕ ਕੇ ਇੱਕ ਪਲੇਟ ਬਿੰਦਰਪਾਲ ਨੂੰ ਫੜਾ ਦਿੱਤੀ ਤੇ ਕਿਹਾ, ਬਾਪੂ ਜੀ, ਤੁਸੀਂ ਛੇਤੀ ਨਾਲ ਇਹ ਖਾਣਾ ਖਾ ਲਓ, ਨਹੀਂ ਤਾਂ ਮੇਰੇ ਲਈ ਮੁਸ਼ਕਲ ਹੋ ਜਾਵੇਗੀ। ਪਹਿਲਾਂ ਤਾਂ ਬਿੰਦਰਪਾਲ ਉਸ ਵੱਲ ਵੇਖਦਾ ਹੀ ਰਹਿ ਗਿਆ, ਪਰ ਫਿਰ ਉਹ ਖੁਦ ਨੂੰ ਰੋਕ ਨਾ ਸਕਿਆ। ਸਵੇਰ ਤੋਂ ਭੁੱਖਾ ਬਿੰਦਰਪਾਲ ਕੁਝ ਹੀ ਚਿਰਾਂ ਵਿੱਚ ਪਲੇਟ ਦਾ ਸਾਰਾ ਖਾਣਾ ਖਾ ਗਿਆ। ਫਿਰ ਕਿਤੇ ਜਾ ਕੇ ਉਸ ਦੀ ਆਤਮਾ ਨੂੰ ਸ਼ਾਂਤੀ ਮਿਲੀ। ਉਦੋਂ ਹੀ ਹੋਟਲ ਦਾ ਮਾਲਕ ਉੱਥੇ ਆ ਗਿਆ। ਉਹਨੇ ਕਾਲਰ ਤੋਂ ਫੜ ਕੇ ਕਿਹਾ, ਬੁੱਢਿਆ, ਤੈਨੂੰ ਸ਼ਰਮ ਨਹੀਂ ਆਉਂਦੀ ਇੱਥੇ ਚੋਰੀ ਕਰਦੇ ਹੋਏ? ਬਿੰਦਰਪਾਲ ਸਿੰਘ ਹੱਥ ਜੋੜ ਕੇ ਬੋਲਿਆ ਕਿ ਮੈਨੂੰ ਮਾਫ਼ ਕਰ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੋਈ ਸੀ। ਮਾਲਕ ਗੁੱਸੇ ਵਿੱਚ ਬੋਲਿਆ, ਮੈਂ ਇੱਥੇ ਕੋਈ ਧਰਮਸ਼ਾਲਾ ਨਹੀਂ ਖੋਲ੍ਹ ਰੱਖੀ ਜੋ ਬਿਨਾਂ ਪੈਸੇ ਦਿੱਤੇ ਤੂੰ ਇੱਥੋਂ ਖਾਣਾ ਖਾ ਕੇ ਚਲਾ ਜਾਵੇਂਗਾ। ਚੱਲ ਹੁਣ ਇਹਦੇ ਪੈਸੇ ਕੱਢ। ਬਿੰਦਰਪਾਲ ਸਿੰਘ ਬੋਲਿਆ ਕਿ ਰੁਕ, ਮੈਂ ਆਪਣੇ ਪੁੱਤ ਤੋਂ ਤੇਰੇ ਖਾਣੇ ਦੇ ਪੈਸੇ ਦਵਾ ਦਿੰਦਾ। ਉਹ ਦੇਖ, ਮੇਰਾ ਪੁੱਤ ਉੱਥੇ ਆਪਣੇ ਬੱਚਿਆਂ ਨਾਲ ਖਾਣਾ ਖਾ ਰਿਹਾ, ਮੈਂ ਉਸ ਕੋਲੋਂ ਲੈ ਕੇ ਆਉਣਾ। ਬਿੰਦਰਪਾਲ ਸਿੰਘ ਜਿਵੇਂ ਆਪਣੇ ਪੁੱਤ ਕੋਲ ਪੈਸੇ ਲੈਣ ਪਹੁੰਚਿਆ ਤਾਂ ਸੁਖਜੀਤ ਸਭ ਦੇ ਸਾਹਮਣੇ ਉਹਨਾਂ ਨੂੰ ਧੱਕਾ ਦਿੰਦੇ ਹੋਏ ਬੋਲਿਆ, ਮੈਂ ਇਸ ਨੂੰ ਨਹੀਂ ਜਾਣਦਾ, ਇਹ ਤਾਂ ਭਿਖਾਰੀ ਲੱਗਦਾ, ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਨੇ। ਪੁੱਤ ਦੀ ਗੱਲ ਸੁਣ ਕੇ ਬਿੰਦਰਪਾਲ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਹ ਉਮੀਦ ਭਰੀਆਂ ਅੱਖਾਂ ਨਾਲ ਆਪਣੇ ਪੁੱਤ ਨੂੰ ਦੇਖ ਰਿਹਾ ਸੀ, ਪਰ ਉਸ ਦਾ ਪੁੱਤ ਆਪਣੇ ਬੱਚਿਆਂ ਨੂੰ ਚੱਕ ਕੇ ਸੱਸ ਸਹੁਰਾ ਤੇ ਆਪਦੀ ਘਰਵਾਲੀ ਨਾਲ ਕਾਰ ਵਿੱਚ ਬੈਠ ਕੇ ਚਲਾ ਗਿਆ। ਬਿੰਦਰਪਾਲ ਸਿੰਘ ਡਰਿਆ ਉਸ ਹੋਟਲ ਦੇ ਮਾਲਕ ਸਾਹਮਣੇ ਖੜਾ ਸੀ। ਹੋਟਲ ਦਾ ਮਾਲਕ ਤੁਰੰਤ ਬੋਲਿਆ, ਇਸ ਬੁੱਢੇ ਨੇ ਜੋ ਖਾਣਾ ਖਾਧਾ ਹੈ, ਉਹਦੇ ਹਰਜਾਨੇ ਵਜੋਂ ਇਸ ਕੋਲੋਂ ਜੂਠੇ ਭਾਂਡੇ ਸਾਫ਼ ਕਰਵਾਓ। ਵਿਚਾਰਾ ਬਿੰਦਰਪਾਲ ਭਿੱਜੀਆਂ ਅੱਖਾਂ ਨਾਲ ਸਾਰਿਆਂ ਦੇ ਜੂਠੇ ਭਾਂਡੇ ਇਕੱਠੇ ਕਰਨ ਲੱਗਿਆ ਤੇ ਉਹਨਾਂ ਨੂੰ ਸਾਫ਼ ਕਰਨ ਲੱਗਦਾ ਹੈ। ਅੱਜ ਬਾਰ-ਬਾਰ ਉਸ ਦੀਆਂ ਅੱਖਾਂ ਭਿੱਜ ਰਹੀਆਂ ਸੀ। ਹੁਣ ਉਹ ਵੇਟਰ ਉਸ ਦੇ ਕੋਲ ਆਇਆ ਤੇ ਬੋਲਿਆ, ਬਾਪੂ ਜੀ, ਮੈਂ ਕਰ ਦਿੰਨਾ, ਤੁਸੀਂ ਨਾ ਕਰੋ, ਮੈਨੂੰ ਮਾਫ਼ ਕਰ ਦਿਓ ਬਾਪੂ ਜੀ, ਮੈਂ ਤਾਂ ਆਪਣੇ ਮਾਲਕ ਅੱਗੇ ਕੁਝ ਨਾ ਬੋਲ ਸਕਿਆ, ਹੁਣ ਇਹ ਸਜ਼ਾ ਮੈਨੂੰ ਭੁਗਤ ਲੈਣ ਦਿਓ। ਬਿੰਦਰਪਾਲ ਬੋਲਿਆ, ਬੇਟਾ, ਤੂੰ ਕਿਉਂ ਮਾਫ਼ੀ ਮੰਗ ਰਿਹਾ? ਤੂੰ ਤਾਂ ਇਸ ਭੁੱਖੇ ਪੇਟ ਨੂੰ ਭਰਿਆ, ਨੇਕ ਕੰਮ ਕੀਤਾ, ਕੋਈ ਪਾਪ ਨਹੀਂ ਕੀਤਾ। ਪਰ ਫਿਰ ਵੀ ਉਹ ਵੇਟਰ ਨੇ ਬਿੰਦਰਪਾਲ ਨੂੰ ਇੱਕ ਪਾਸੇ ਕੀਤਾ ਤੇ ਸਾਰੇ ਭਾਂਡੇ ਸਾਫ਼ ਕਰ ਦਿੱਤੇ ਤੇ ਕਿਹਾ, ਬਾਪੂ ਜੀ, ਤੁਸੀਂ ਘਰੇ ਜਾਓ, ਮੈਂ ਮਾਲਕ ਨੂੰ ਕਹਿ ਦੇਵਾਂਗਾ ਕਿ ਤੁਸੀਂ ਸਾਰਾ ਕੰਮ ਖਤਮ ਕਰ ਦਿੱਤਾ ਸੀ। ਬਿੰਦਰਪਾਲ ਸਿੰਘ ਉਸ ਵੇਟਰ ਦੇ ਸਿਰ ਤੇ ਹੱਥ ਰੱਖ ਕੇ ਬੋਲਦਾ ਹੈ, ਰੱਬ ਤੈਨੂੰ ਸਦਾ ਖੁਸ਼ ਰੱਖੇ, ਆਪਣੀ ਜ਼ਿੰਦਗੀ ਵਿੱਚ ਇੰਨੀਆਂ ਤਰੱਕੀਆਂ ਕਰੇ ਕਿ ਵੇਖਦੇ ਰਹਿ ਜਾਣ, ਪੂਰੇ ਸ਼ਹਿਰ ਵਿੱਚ ਤੇਰਾ ਨਾਮ ਰੋਸ਼ਨ ਹੋ ਜਾਵੇ। ਉਸ ਨੂੰ ਬਹੁਤ ਸਾਰਾ ਆਸ਼ੀਰਵਾਦ ਦਿੱਤਾ ਅਤੇ ਫੇਰ ਆਪਣੀਆਂ ਭਿੱਜੀਆਂ ਅੱਖਾਂ ਲੈ ਕੇ ਘਰ ਵੱਲ ਚੱਲ ਪਿਆ। ਬਿੰਦਰਪਾਲ ਦੀ ਹਾਲਤ ਦੇਖ ਕੇ ਵੇਟਰ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਸ ਨੂੰ ਬਹੁਤ ਤਰਸ ਆ ਰਿਹਾ ਸੀ। ਬਿੰਦਰਪਾਲ ਘਰ ਪਹੁੰਚਿਆ ਤਾਂ ਪੁੱਤ ਨੇ ਦਰਵਾਜ਼ੇ ਤੇ ਪੈਰ ਰੱਖਦਿਆਂ ਹੀ ਕਿਹਾ, ਖਬਰਦਾਰ ਪਾਪਾ, ਜੇ ਤੁਸੀਂ ਇਸ ਘਰ ਵਿੱਚ ਪੈਰ ਰੱਖਿਆ, ਚਲੇ ਜਾਓ ਇੱਥੋਂ। ਉਹਨਾਂ ਦੀ ਨੂੰਹ ਕੁਲਵੀਰ ਵੀ ਗੁੱਸੇ ਵਿੱਚ ਬੋਲੀ, ਇਸ ਬੁੱਢੇ ਨੇ ਅੱਜ ਹੋਟਲ ਵਿੱਚ ਸਾਡੀ ਬਹੁਤ ਬੇਇੱਜ਼ਤੀ ਕਰਵਾ ਦਿੱਤੀ। ਤੁਸੀਂ ਦੇਖਿਆ ਸੁਖਜੀਤ, ਕਿਵੇਂ ਲੋਕ ਸਾਨੂੰ ਖਾ ਜਾਣ ਵਾਲੀਆਂ ਨਿਗਾਹ ਨਾਲ ਦੇਖ ਰਹੇ ਸੀ। ਹੁਣ ਇਸ ਘਰ ਵਿੱਚ ਤੁਹਾਡੀ ਕੋਈ ਜਗ੍ਹਾ ਨਹੀਂ ਹੈ।
ਬਿੰਦਰਪਾਲ ਹੱਥ ਜੋੜ ਕੇ ਬੋਲਦਾ ਹੈ ਕਿ ਪੁੱਤ, ਮੈਂ ਕਿੱਥੇ ਜਾਵਾਂਗਾ, ਮੈਨੂੰ ਘਰ ਦੇ ਇੱਕ ਕੋਨੇ ਵਿੱਚ ਹੀ ਜਗ੍ਹਾ ਦੇ ਦਿਓ, ਉੱਥੇ ਹੀ ਪਿਆ ਰਵਾਂਗਾ। ਆਖਿਰ ਮੇਰੀ ਜ਼ਿੰਦਗੀ ਹੁਣ ਕਿੰਨੀ ਕੁ ਬਚੀ ਹੈ, ਮੈਨੂੰ ਘਰ ਤੋਂ ਨਾ ਕੱਢ। ਸੁਖਜੀਤ ਸਿੰਘ ਗੁੱਸੇ 'ਚ ਬੋਲਿਆ ਕਿ ਪਾਪਾ, ਮੈਨੂੰ ਲੱਗਦਾ ਤੁਸੀਂ ਇਸ ਤਰ੍ਹਾਂ ਨਹੀਂ ਮੰਨੋਗੇ। ਉਹ ਉਸ ਨੂੰ ਘਸੀਟਦਾ ਹੋਇਆ ਘਰ ਤੋਂ ਬਾਹਰ ਲੈ ਗਿਆ। ਉਹ ਮਿੰਨਤਾਂ ਕਰਦੇ ਰਹਿ ਗਏ। ਜ਼ਬਰਦਸਤੀ ਗੱਡੀ ਵਿੱਚ ਬਿਠਾਇਆ ਤੇ ਲਿਜਾ ਕੇ ਇੱਕ ਬਿਰਧ ਆਸ਼ਰਮ ਦੇ ਗੇਟ ਦੇ ਅੱਗੇ ਸੁੱਟ ਦਿੱਤਾ। ਪਰ ਜਿਸ ਬਿਰਧ ਆਸ਼ਰਮ ਵਿੱਚ ਉਹ ਆਪਣੇ ਪਾਪਾ ਨੂੰ ਛੱਡਣ ਆਇਆ ਸੀ, ਉਹਨੂੰ ਅੰਦਾਜ਼ਾ ਨਹੀਂ ਸੀ ਕਿ ਉਹਦੇ ਨਾਲ ਉੱਥੇ ਕੀ ਹੋਣ ਵਾਲਾ ਹੈ। ਜੇ ਸੱਚਾਈ ਉਹਦੇ ਸਾਹਮਣੇ ਆ ਜਾਂਦੀ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ। ਰੋਂਦੇ ਹੋਏ ਬਿੰਦਰਪਾਲ ਸਿੰਘ ਸੁਰਜੀਤ ਅੱਗੇ ਹੱਥ ਜੋੜ ਕੇ ਬੋਲ ਰਿਹਾ ਸੀ ਕਿ ਪੁੱਤ, ਇੰਜ ਨਾ ਕਰ। ਉਹ ਆਪਣੇ ਪੁੱਤ ਅੱਗੇ ਰੋ ਰੋ ਕੇ ਤਰਲੇ ਕਰ ਰਿਹਾ ਸੀ। ਪਰ ਸੁਖਜੀਤ ਨੇ ਉਹਨਾਂ ਨੂੰ ਖੁਦ ਤੋਂ ਦੂਰ ਕੀਤਾ ਤੇ ਕਿਹਾ ਕਿ ਬੰਦ ਕਰੋ ਆਪਣਾ ਇਹ ਨਾਟਕ। ਯਾਦ ਰੱਖਿਓ, ਤੁਸੀਂ ਇੱਥੇ ਨਹੀਂ ਰਹੋਗੇ ਤਾਂ ਕਿਸੇ ਦਿਨ ਸੜਕ ਤੇ ਚੱਲਦੀਆਂ ਗੱਡੀਆਂ ਥੱਲੇ ਆ ਕੇ ਮਰ ਜਾਵੇਂਗਾ, ਭੁੱਖਾ ਮਰੇਗਾ। ਮੈਂ ਹੁਣ ਤੁਹਾਨੂੰ ਆਪਣੇ ਘਰ ਵਿੱਚ ਕਦੇ ਨਹੀਂ ਲੈ ਕੇ ਜਾਵਾਂਗਾ। ਤੁਹਾਡੇ ਰਹਿਣ ਨਾਲ ਪੂਰੇ ਘਰ ਦੀ ਸ਼ਾਂਤੀ ਖਤਮ ਹੋ ਗਈ ਹੈ। ਤੁਹਾਡੀ ਵਜ੍ਹਾ ਨਾਲ ਮੈਂ ਆਪਣੇ ਯਾਰ ਦੋਸਤਾਂ ਨੂੰ ਘਰੇ ਨਹੀਂ ਬੁਲਾ ਸਕਦਾ ਤੇ ਉੱਤੋਂ ਕੁਲਵੀਰ ਵੀ ਮੈਨੂੰ ਰੋਜ਼ ਤੁਹਾਡੇ ਨਾਲ ਲੈ ਕੇ ਗੱਲਾਂ ਸੁਣਾਉਂਦੀ ਹੈ। ਤੁਹਾਡੇ ਲਈ ਖਾਣਾ ਨਹੀਂ ਬਣਾਵੇਗੀ, ਤੁਹਾਡੇ ਕੱਪੜੇ ਨਹੀਂ ਧੋਵੇਗੀ। ਮੈਂ ਤਾਂ ਤੰਗ ਆ ਗਿਆ ਇਸ ਰੋਜ਼ ਦੀਆਂ ਗੱਲਾਂ ਤੋਂ। ਪਰ ਫਿਰ ਉਹ ਗਲਤ ਵੀ ਨਹੀਂ ਕੁਝ ਬੋਲਦੀ, ਸਹੀ ਤਾਂ ਬੋਲਦੀ ਹੈ। ਹੁਣ ਤੁਹਾਡੀ ਸਹੀ ਜਗ੍ਹਾ ਬਿਰਧ ਆਸ਼ਰਮ 'ਚ ਹੀ ਹੈ। ਇਸ ਉਮਰ ਵਿੱਚ ਘਰ ਵਿੱਚ ਕੀ ਕਰੋਗੇ? ਆਪਣੇ ਵਰਗੀ ਉਮਰ ਦੇ ਲੋਕਾਂ ਨਾਲ ਰਹੋ, ਵਧੀਆ ਜੀ ਸਕੋਗੇ। ਇਹ ਲਓ ਆਪਣਾ ਸਮਾਨ ਤੇ ਚੁੱਪਚਾਪ ਅੰਦਰ ਚਲੇ ਜਾਓ। ਇੰਦਰਪਾਲ ਰੋਂਦੇ ਹੋਏ ਬੋਲਿਆ, ਪੁੱਤ, ਇਹ ਸ਼ਹਿਰ ਮੇਰੇ ਲਈ ਨਵਾਂ ਹੈ, ਇਸ ਤੋਂ ਚੰਗਾ ਮੈਂ ਪੁਰਾਣੇ ਸ਼ਹਿਰ ਵਿੱਚ ਹੀ ਚਲਾ ਜਾਂਦਾ। ਤੂੰ ਮੈਨੂੰ ਪੁਰਾਣੇ ਘਰ ਦੀ ਚਾਬੀ ਦੇ ਦੇ, ਮੈਂ ਉੱਥੇ ਜਾ ਕੇ ਆਪਣਾ ਗੁਜ਼ਾਰਾ ਕਰ ਲਵਾਂਗਾ। ਸੁਖਜੀਤ ਹੱਸਦਾ ਹੋਇਆ ਕਹਿਣ ਲੱਗਿਆ ਕਿ ਪਾਪਾ, ਕਿਸ ਘਰ ਦੀ ਗੱਲ ਕਰ ਰਹੇ ਹੋ? ਤੁਸੀਂ ਭੁੱਲ ਗਏ, ਦੋ ਮਹੀਨੇ ਪਹਿਲਾਂ ਤੁਸੀਂ ਇੱਕ ਕਾਗਜ਼ ਤੇ ਸਾਈਨ ਕੀਤੇ ਸੀ। ਉਹ ਘਰ ਤਾਂ ਵਿਕ ਗਿਆ ਤੇ ਉਹਦੇ ਪੈਸੇ ਵੀ ਮੈਂ ਵਰਤ ਲਏ। ਬਿੰਦਰਪਾਲ ਸਿੰਘ ਗੁੱਸੇ ਨਾਲ ਬੋਲੇ, ਕੀ ਤੂੰ ਘਰ ਵੇਚਤਾ ਤੇ ਮੈਨੂੰ ਦੱਸਿਆ ਵੀ ਨਹੀਂ? ਉਸ ਘਰ ਵਿੱਚ ਤੇਰੀ ਮਾਂ ਦੀਆਂ ਕਿੰਨੀਆਂ ਯਾਦਾਂ ਸੀ। ਤੇਰਾ ਕੀ ਹੱਕ ਸੀ ਮੇਰੇ ਤੋਂ ਉਹਨਾਂ ਨੂੰ ਖੋਹਣ ਦਾ? ਤੂੰ ਮੇਰੇ ਨਾਲ ਧੋਖਾ ਕੀਤਾ ਹੈ। ਬਿੰਦਰਪਾਲ ਸਿੰਘ ਖੁਦ ਨੂੰ ਸੰਭਾਲ ਕੇ ਬੋਲੇ ਕਿ ਚੱਲ ਠੀਕ ਹੈ, ਜੋ ਮੇਰੇ ਰਿਟਾਇਰਮੈਂਟ ਦੇ ਪੈਸੇ ਸੀ ਮੈਂ ਉਹਨਾਂ ਨੂੰ ਕਢਵਾ ਲਵਾਂਗਾ ਤੇ ਹਰਿਦੁਆਰ ਚਲਾ ਜਾਵਾਂਗਾ। ਮੈਂ ਇੱਥੇ ਕਿਸੇ ਨੂੰ ਨਹੀਂ ਜਾਣਦਾ, ਇਹ ਸ਼ਹਿਰ ਮੇਰੇ ਲਈ ਬਿਲਕੁਲ ਨਵਾਂ ਹੈ। ਸੁਖਜੀਤ ਕਹਿਣ ਲੱਗਿਆ ਕਿ ਬਾਪੂ ਜੀ, ਤੁਹਾਨੂੰ ਕੀ ਲੱਗਦਾ ਹੈ, ਤੁਹਾਡਾ ਘਰ ਬਿਨਾਂ ਦੱਸੇ ਮੈਂ ਵੇਚ ਸਕਦਾ ਹਾਂ ਤਾਂ ਤੁਹਾਡੇ ਪੈਸੇ ਨਹੀਂ ਖਰਚ ਸਕਦਾ? ਇਹ ਗੱਲ ਸੁਣ ਕੇ ਬਿੰਦਰਪਾਲ ਦੀ ਹੈਰਾਨੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਸੁਖਜੀਤ ਨੂੰ ਕਹਿਣ ਲੱਗੇ, ਤੂੰ ਕੀ ਕਹਿ ਰਿਹਾ? ਤਾਂ ਅੱਗੋਂ ਸੁਖਜੀਤ ਬੋਲਿਆ, ਤੁਸੀਂ ਸਹੀ ਸੁਣਿਆ, ਮੈਂ ਇੰਨੇ ਵੱਡੇ ਸ਼ਹਿਰ ਵਿੱਚ ਤਿੰਨ ਕਮਰਿਆਂ ਦਾ ਘਰ ਲਿਆ, ਮਹਿੰਗਾ ਫਰਨੀਚਰ ਲਿਆ, ਉਹ ਪੈਸੇ ਭਲਾ ਕਿੱਥੋਂ ਆਏ? ਮੈਨੂੰ ਲੱਗਦਾ ਮੈਂ ਕੁਝ ਗਲਤ ਨਹੀਂ ਕੀਤਾ, ਕਿਉਂਕਿ ਤੁਹਾਡੇ ਮਰਨ ਤੋਂ ਬਾਅਦ ਵੀ ਸਾਰੀ ਪ੍ਰਾਪਰਟੀ ਮੇਰੀ ਸੀ ਤੇ ਮੈਂ ਤੁਹਾਡੇ ਜਿਉਂਦੇ ਜੀ ਲੈ ਲਈ। ਇਹਦੇ ਵਿੱਚ ਕੀ ਵੱਡੀ ਗੱਲ ਹੈ? ਅੱਛਾ, ਤੁਹਾਨੂੰ ਪੈਸੇ ਚਾਹੀਦੇ ਨੇ, ਇੱਕ ਮਿੰਟ ਰੁਕੋ। ਸੁਖਜੀਤ ਨੇ ਆਪਣੀ ਜੇਬ ਵਿੱਚੋਂ ਪੰਜ ਸੌ ਦਾ ਨੋਟ ਕੱਢਿਆ ਤੇ ਹੱਥ ਵਿੱਚ ਫੜਾਉਂਦੇ ਹੋਏ ਬੋਲੇ, ਆਹ ਲਓ, ਮੈਨੂੰ ਲੱਗਦਾ ਇੰਨਾ ਕੁ ਤੁਹਾਨੂੰ ਪੈਸੇ ਬਹੁਤ ਹੈ। ਬੇਸ਼ਰਮੀ ਵਿੱਚ ਇੰਨਾ ਕਹਿ ਕੇ ਸੁਖਜੀਤ ਉੱਥੋਂ ਚਲਾ ਗਿਆ।
ਬਿੰਦਰਪਾਲ ਸਿੰਘ ਆਪਣੇ ਪੁੱਤ ਨੂੰ ਜਾਂਦੇ ਹੋਏ ਵੇਖ ਰਹੇ ਸੀ ਤੇ ਸੋਚ ਰਹੇ ਸੀ ਕਿ ਇਸ ਦਿਨ ਲਈ ਰੱਬ ਨੇ ਮੈਨੂੰ ਇਹ ਪੁੱਤ ਦਿੱਤਾ ਹੈ, ਸ਼ਾਇਦ ਮੈਂ ਕੋਈ ਜ਼ਰੂਰ ਪਾਪ ਕੀਤਾ ਹੋਣਾ। ਆਪਣੀ ਕਿਸਮਤ ਨੂੰ ਕੋਸਦੇ ਹੋਏ ਆਸ਼ਰਮ ਦੇ ਦਰਵਾਜ਼ੇ ਤੇ ਹੀ ਡਿੱਗ ਜਾਂਦੇ ਨੇ। ਬਾਹਰ ਤੋਂ ਅਚਾਨਕ ਡਿੱਗਣ ਦੀ ਆਵਾਜ਼ ਨਾਲ ਆਸ਼ਰਮ ਦੇ ਅੰਦਰੋਂ ਲੋਕ ਭੱਜ ਕੇ ਆਉਂਦੇ ਨੇ। ਉਦੋਂ ਤੱਕ ਸੁਖਜੀਤ ਦੀ ਗੱਡੀ ਉੱਥੋਂ ਜਾ ਚੁੱਕੀ ਸੀ। ਆਸ਼ਰਮ ਦੇ ਬਾਹਰ ਦੇ ਗੇਟ ਉੱਤੇ ਰਜਿਸਟਰ ਵਿੱਚ ਬਿੰਦਰਪਾਲ ਸਿੰਘ ਦਾ ਨਾਂ ਲਿਖਿਆ ਸੀ, ਪਰ ਪਹਿਚਾਣ ਵਾਲੇ ਦਾ ਕੋਈ ਪਤਾ ਨਹੀਂ ਸੀ ਲਿਖਿਆ। ਉਹਨਾਂ ਨੂੰ ਆਸ਼ਰਮ ਦੇ ਅੰਦਰ ਲਿਜਾਇਆ ਗਿਆ, ਡਾਕਟਰ ਨੂੰ ਦਿਖਾਇਆ ਗਿਆ ਤਾਂ ਡਾਕਟਰ ਨੇ ਕਿਹਾ ਕਿ ਕਿਸੇ ਸਦਮੇ ਦੀ ਵਜ੍ਹਾ ਨਾਲ ਇਹਨਾਂ ਦੇ ਸਰੀਰ ਦੇ ਖੱਬੇ ਪਾਸੇ ਨੂੰ ਅਧਰੰਗ ਹੋ ਗਿਆ। ਹੌਲੀ-ਹੌਲੀ ਕਾਫੀ ਸਮਾਂ ਲੰਘ ਗਿਆ, ਇਲਾਜ ਚੱਲਦਾ ਰਿਹਾ। ਬਿੰਦਰਪਾਲ ਸਿੰਘ ਹੁਣ ਮੰਜੇ ਤੇ ਹੀ ਪਏ ਰਹਿੰਦੇ, ਬਹੁਤ ਹੀ ਮੁਸ਼ਕਲ ਨਾਲ ਕੁਝ ਸ਼ਬਦ ਕਹਿ ਪਾਉਂਦੇ। ਇਸੇ ਤਰ੍ਹਾਂ ਛੇ ਮਹੀਨੇ ਲੰਘ ਗਏ। ਇੱਕ ਦਿਨ ਆਸ਼ਰਮ ਦੀ ਡਾਕਟਰ ਅਮਨ ਕੈਨੇਡਾ ਤੋਂ ਵਾਪਸ ਆਈ, ਜੋ ਇਸ ਬਿਰਧ ਆਸ਼ਰਮ ਨੂੰ ਚਲਾਉਂਦੀ ਸੀ। ਆਸ਼ਰਮ ਵਿੱਚ ਉਹਨਾਂ ਦੇ ਆਉਂਦੇ ਹੀ ਉਹਨਾਂ ਨੂੰ ਦੱਸਿਆ ਗਿਆ ਕਿ ਕੋਈ ਬੁੱਢਾ ਆਦਮੀ ਇੱਥੇ ਹੈ ਤੇ ਉਹਦੀ ਹਾਲਤ ਬਹੁਤ ਖਰਾਬ ਹੈ। ਅਜੇ ਤੱਕ ਉਹਨਾਂ ਨੂੰ ਵੇਖਣ ਲਈ ਜਾਂ ਹਾਲ-ਚਾਲ ਪੁੱਛਣ ਲਈ ਕੋਈ ਨਹੀਂ ਆਇਆ। ਪਰੇਸ਼ਾਨੀ ਇਹ ਹੈ ਕਿ ਬਾਪੂ ਕੁਝ ਦੱਸਦਾ ਹੀ ਨਹੀਂ ਕਿ ਉਹਨੂੰ ਇੱਥੇ ਕਿਸਨੇ ਛੱਡਿਆ, ਉਹਦਾ ਘਰ-ਬਾਰ ਕਿੱਥੇ ਹੈ। ਬਿਨਾਂ ਕਿਸੇ ਜਾਣਕਾਰੀ ਤੋਂ ਅਸੀਂ ਉਹਨਾਂ ਨੂੰ ਕਿਵੇਂ ਰੱਖ ਸਕਦੇ ਹਾਂ? ਕੋਈ ਤਾਂ ਹੋਣਾ ਚਾਹੀਦਾ ਉਹਨਾਂ ਦੀ ਗਰੰਟੀ ਲੈਣ ਵਾਲਾ। ਅਮਨ ਬੋਲੀ, ਕੋਈ ਆਪਣੇ ਬੁੱਢੇ ਪਿਓ ਨੂੰ ਇਸ ਤਰ੍ਹਾਂ ਰਾਤ ਨੂੰ ਛੱਡ ਕੇ ਗਿਆ ਹੈ, ਖੋਜ ਖ਼ਬਰ ਲੈਣ ਵੀ ਨਹੀਂ ਆਇਆ। ਕਿੱਦਾਂ ਦੇ ਨਿਰਦਈ ਬੱਚੇ ਹੁੰਦੇ ਨੇ। ਇਨਸਾਨ ਬੁਢਾਪੇ ਵਿੱਚ ਆਪਣੇ ਬੱਚਿਆਂ ਦੀ ਲੋੜ ਮਹਿਸੂਸ ਕਰਦਾ ਹੈ। ਕੋਈ ਮਾਂ-ਪਿਓ ਨਾਲ ਏਦਾਂ ਵਿਵਹਾਰ ਕਿਵੇਂ ਕਰ ਸਕਦਾ ਹੈ? ਉਸ ਬਾਪੂ ਨੇ ਕੁਝ ਦੱਸਿਆ, ਕਿੱਥੋਂ ਆਇਆ, ਕੀ ਨਾਮ ਹੈ, ਜਿਸ ਨਾਲ ਉਹਨਾਂ ਦਾ ਪਤਾ ਲਗਾਇਆ ਜਾ ਸਕੇ? ਰਿਸੈਪਸ਼ਨ ਵਾਲੀ ਕੁੜੀ ਬੋਲੀ ਕਿ ਨਹੀਂ ਮੈਡਮ, ਅਸੀਂ ਸਾਰਿਆਂ ਨੇ ਬਹੁਤ ਕੋਸ਼ਿਸ਼ ਕੀਤੀ ਹੈ, ਪਰ ਬਾਪੂ ਕੁਝ ਨਹੀਂ ਦੱਸਦਾ। ਅਧਰੰਗ ਦੀ ਵਜ੍ਹਾ ਨਾਲ ਵੈਸੇ ਵੀ ਸਾਫ਼ ਨਹੀਂ ਬੋਲ ਸਕਦੇ। ਬਸ ਕਦੇ-ਕਦੇ ਮੂੰਹ ਚੋਂ ਅਜੀਬ ਜਿਹੇ ਸ਼ਬਦ ਕੱਢਦੇ ਨੇ, ਪਰ ਸਾਡੇ ਪੱਲੇ ਤਾਂ ਕੁਝ ਨਹੀਂ ਪੈਂਦਾ। ਉਹ ਬੋਲੀ, ਕੀ ਕਹਿੰਦੇ ਨੇ? ਉਹ ਰਿਤੂ ਰਿਤੂ ਕਹਿੰਦੇ ਨੇ। ਇਹ ਸੁਣ ਕੇ ਅਮਨ ਨੂੰ ਕੁਝ ਯਾਦ ਆਉਣ ਲੱਗਦਾ, ਕਿਤੇ ਉਹ ਉਹ ਤਾਂ ਨਹੀਂ? ਅਮਨ ਬੋਲੀ, ਮੈਨੂੰ ਦੱਸੋ ਕਿਹੜੇ ਕਮਰੇ ਵਿੱਚ ਉਹਨਾਂ ਨੂੰ ਰੱਖਿਆ ਗਿਆ? ਅਮਨ ਭੱਜ ਕੇ ਉਹਨਾਂ ਨੂੰ ਲੱਭਦੀ ਹੋਈ ਉਹਨਾਂ ਦੇ ਕਮਰੇ ਵਿੱਚ ਗਈ। ਉਹਨਾਂ ਦੇ ਬੈੱਡ ਕੋਲ ਪਹੁੰਚਦੀ ਹੈ। ਸੁੱਕੀ ਲੱਕੜੀ ਵਰਗੇ ਕੱਪੜਿਆਂ ਵਿੱਚ ਲਪੇਟੇ ਹੋਏ ਬਿੰਦਰਪਾਲ ਸਿੰਘ ਨੂੰ ਜਦੋਂ ਉਹ ਦੇਖਦੀ ਹੈ ਤਾਂ ਉਹਦਾ ਦਿਲ ਤੇਜ਼ੀ ਨਾਲ ਧੜਕਣ ਲੱਗਦਾ ਹੈ। ਉਹਦੇ ਮੂੰਹ ਚੋਂ ਨਿਕਲਦਾ ਹੈ ਕਿ ਇਹ ਤਾਂ ਉਹੀ ਹੈ, ਪਰ ਇੰਨੀ ਮਾੜੀ ਹਾਲਤ ਵਿੱਚ। ਅਮਨ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ ਤੇ ਯਾਦ ਕਰਨ ਦੀ ਕੋਸ਼ਿਸ਼ ਕਰਨ ਲੱਗੀ ਕਿ ਜਦੋਂ ਉਹ ਸ਼ਹਿਰ ਦੇ ਅਨਾਥ ਆਸ਼ਰਮ ਵਿੱਚ ਰਹਿੰਦੀ ਸੀ ਤਾਂ ਸਕੂਲ ਦੇ ਨੇੜਲੇ ਘਰ ਵਿੱਚ ਇੱਕ ਬਾਪੂ ਬਿੰਦਰਪਾਲ ਸਿੰਘ ਆਪਣੀ ਘਰਵਾਲੀ ਦੀ ਮੌਤ ਤੋਂ ਬਾਅਦ ਆਪਣੇ ਪੁੱਤ ਨਾਲ ਰਹਿੰਦਾ ਸੀ। ਉਸੇ ਸਕੂਲ ਵਿੱਚ ਚਪੜਾਸੀ ਦੀ ਨੌਕਰੀ ਕਰਦਾ ਸੀ। ਇੱਕ ਦਿਨ ਜਦੋਂ ਉਹ ਸੁਖਜੀਤ ਨੂੰ ਲੈ ਕੇ ਘਰੇ ਜਾ ਰਿਹਾ ਸੀ ਤਾਂ ਸਾਹਮਣੇ ਪਾਪੜ ਵੇਚਣ ਵਾਲਾ ਖੜ੍ਹਾ ਸੀ। ਸੁਖਜੀਤ ਪਾਪੜ ਲੈਣ ਦੀ ਜਿੱਦ ਕਰਦਾ ਹੈ। ਉੱਥੇ ਹੀ ਅਮਨ ਆਸ਼ਰਮ ਦੇ ਗੇਟ ਅੱਗੇ ਖੜ੍ਹੀ ਲਲਚਾਈਆਂ ਨਜ਼ਰਾਂ ਨਾਲ ਪਾਪੜ ਵਾਲੇ ਨੂੰ ਵੇਖ ਰਹੀ ਸੀ। ਬਿੰਦਰਪਾਲ ਨੂੰ ਉਹਦੇ ਉੱਤੇ ਬਹੁਤ ਤਰਸ ਆਉਂਦਾ ਹੈ ਤੇ ਉਹ ਦੋ ਪੈਕਟ ਪਾਪੜ ਖਰੀਦ ਲੈਂਦਾ ਹੈ। ਉਹਨਾਂ ਵਿੱਚੋਂ ਇੱਕ ਸੁਖਜੀਤ ਨੂੰ ਦੇ ਦਿੰਦਾ ਤੇ ਦੂਜਾ ਅਮਨ ਨੂੰ। ਪਹਿਲਾਂ ਤਾਂ ਅਮਨ ਹਿਚਕਚਾਉਂਦੀ ਹੈ, ਪਰ ਫਿਰ ਉਹ ਕਹਿੰਦਾ ਕਿ ਲੈ ਲੈ ਰਿਤੂ, ਤੂੰ ਖਾ ਲੈ। ਸੁਖਜੀਤ ਗੁੱਸੇ ਵਿੱਚ ਬੋਲਿਆ, ਪਾਪਾ ਤੁਸੀਂ ਇਸ ਨੂੰ ਕਿਉਂ ਦੇ ਰਹੇ ਹੋ? ਤੁਸੀਂ ਤਾਂ ਮੇਰੇ ਪਾਪਾ ਹੋ।
ਇਹਦਾ ਪਾਪਾ ਇਹਨੂੰ ਦਵਾਵੇਗਾ। ਬਿੰਦਰਪਾਲ ਸਿੰਘ ਬੋਲੇ ਕਿ ਪੁੱਤ, ਰੱਬ ਨੇ ਬਣਾਇਆ ਸਭ ਨੂੰ, ਤੈਨੂੰ ਵੀ ਇਹਨੇ ਬਣਾਇਆ ਤੇ ਮੈਨੂੰ ਵੀ। ਰੱਬ ਨੇ ਤੇਰੀ ਦੇਖਭਾਲ ਲਈ ਮੈਨੂੰ ਭੇਜਿਆ, ਪਰ ਇਸ ਬੱਚੀ ਲਈ ਸ਼ਾਇਦ ਕੋਈ ਨਹੀਂ ਹੈ, ਇਸ ਲਈ ਆਪਾਂ ਇਹਨੂੰ ਖਵਾ ਦਿੰਨੇ ਹਾਂ। ਸੁਖਜੀਤ ਨੇ ਕੁਝ ਨਾ ਕਿਹਾ। ਉਸ ਤੋਂ ਬਾਅਦ ਹੌਲੀ-ਹੌਲੀ ਅਮਨ ਤੇ ਬਿੰਦਰਪਾਲ ਦਾ ਇੱਕ ਪਿਆਰਾ ਜਿਹਾ ਰਿਸ਼ਤਾ ਬਣ ਗਿਆ। ਇਸ ਰਿਸ਼ਤੇ ਤੇ ਸੁਖਜੀਤ ਕਦੇ ਵੀ ਖੁਸ਼ ਨਹੀਂ ਸੀ। ਉਹ ਅਮਨ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦਾ। ਬਿੰਦਰਪਾਲ ਆਸ਼ਰਮ ਦੇ ਲੋਕਾਂ ਨੂੰ ਕਹਿ ਕੇ ਕਦੇ-ਕਦੇ ਅਮਨ ਨੂੰ ਆਪਣੇ ਘਰ ਲੈ ਆਉਂਦਾ ਸੀ, ਆਪਣੇ ਹੱਥਾਂ ਨਾਲ ਰੋਟੀ ਖਵਾਉਂਦਾ। ਇੱਕ ਦਿਨ ਬਿੰਦਰਪਾਲ ਬੋਲੇ ਕਿ ਪਤਾ ਹੈ ਅਮਨ, ਸੁਖਜੀਤ ਪੜ੍ਹ ਕੇ ਵੱਡਾ ਇੰਜੀਨੀਅਰ ਬਣਨਾ ਚਾਹੁੰਦਾ, ਤੂੰ ਕੀ ਬਣੇਂਗੀ? ਅਮਨ ਕਹਿਣ ਲੱਗੀ ਕਿ ਬਾਪੂ ਜੀ, ਮੈਂ ਤਾਂ ਡਾਕਟਰ ਬਣੂੰਗੀ। ਉਹ ਹੱਸ ਕੇ ਬੋਲੇ, ਅੱਛਾ, ਰਿਤੂ ਡਾਕਟਰ ਬਣੂਗੀ, ਫਿਰ ਜਦੋਂ ਅਸੀਂ ਬੁੱਢੇ ਹੋ ਜਾਵਾਂਗੇ, ਬਿਮਾਰ ਹੋ ਜਾਵਾਂਗੇ, ਸਾਨੂੰ ਦਵਾਈ ਦੇਵੇਂਗੀ? ਤਾਂ ਕਹਿਣ ਲੱਗੀ ਕਿ ਬਾਪੂ ਜੀ ਹਾਂ, ਮੈਂ ਡਾਕਟਰ ਬਣੂੰਗੀ, ਮੈਂ ਤੁਹਾਨੂੰ ਦਵਾਈ ਦੇਵਾਂਗੀ। ਬਿੰਦਰਪਾਲ ਉਸਦੇ ਸਿਰ ਤੇ ਹੱਥ ਫੇਰਦਾ ਹੋਇਆ ਕਹਿੰਦਾ ਕਿ ਪੁੱਤ, ਬਹੁਤ ਮਿਹਨਤ ਕਰ, ਆਪਣੀ ਕਲਾਸ 'ਚੋਂ ਫਸਟ ਆਵੇਂਗੀ ਤਾਂ ਤੂੰ ਜ਼ਰੂਰ ਡਾਕਟਰ ਬਣ ਜਾਏਂਗੀ। ਸੁਖਜੀਤ ਚਿੜ ਕੇ ਬੋਲਦਾ ਹੈ ਕਿ ਪਾਪਾ, ਤੁਸੀਂ ਇਹਨੂੰ ਜ਼ਿਆਦਾ ਪਿਆਰ ਕਰਦੇ ਹੋ। ਬਿੰਦਰਪਾਲ ਸਿੰਘ ਉਸਨੂੰ ਸਮਝਾਉਂਦਾ ਹੋਇਆ ਕਹਿੰਦਾ ਕਿ ਪੁੱਤ, ਇਸ ਤਰ੍ਹਾਂ ਨਾ ਕਰ, ਇਹਦਾ ਤਾਂ ਵਿਚਾਰੀ ਦਾ ਕੋਈ ਨਹੀਂ, ਸਿਰਫ ਆਪਾਂ ਹੀ ਹਾਂ। ਇਸੇ ਤਰ੍ਹਾਂ ਦਿਨ ਬੀਤ ਜਾਂਦੇ ਨੇ। ਹੌਲੀ-ਹੌਲੀ ਅਮਨ ਹੁਸ਼ਿਆਰ ਹੁੰਦੀ ਜਾ ਰਹੀ ਸੀ। ਹਰ ਸਾਲ ਆਪਣੀ ਕਲਾਸ ਵਿੱਚੋਂ ਫਸਟ ਆਉਣ ਲੱਗਦੀ ਹੈ ਤੇ ਇੱਕ ਦਿਨ ਉਹ ਡਾਕਟਰ ਬਣਨ ਲਈ ਦੂਜੇ ਸ਼ਹਿਰ ਵਿੱਚ ਪੜ੍ਹਨ ਜਾਣ ਲੱਗਦੀ ਹੈ। ਉਹ ਜਾਂਦੀ ਹੋਈ ਬਿੰਦਰਪਾਲ ਨੂੰ ਚੁੰਬੜ ਕੇ ਬਹੁਤ ਰੋਂਦੀ ਹੈ ਤੇ ਬੋਲਦੀ ਹੈ ਕਿ ਮੈਂ ਆਸ਼ਰਮ ਵਿੱਚ ਰਹੀ ਸੀ, ਪਰ ਤੁਹਾਡੀ ਵਜ੍ਹਾ ਨਾਲ ਮੈਨੂੰ ਕਦੇ ਵੀ ਇਹ ਮਹਿਸੂਸ ਨਹੀਂ ਹੋਇਆ ਕਿ ਮੈਂ ਅਨਾਥ ਹਾਂ, ਮੈਨੂੰ ਵੀ ਬਾਪੂ ਦਾ ਪਿਆਰ ਮਿਲਿਆ। ਉਸ ਤੋਂ ਬਾਅਦ ਅਮਨ ਡਾਕਟਰ ਦੀ ਪੜ੍ਹਾਈ ਵਿੱਚ ਇੰਨੀ ਬਿਜੀ ਹੋ ਗਈ ਕਿ ਉਹਦਾ ਆਉਣਾ ਜਾਣਾ ਘੱਟ ਹੋ ਗਿਆ। ਇੱਕ ਦਿਨ ਉਸਨੂੰ ਪਤਾ ਲੱਗਿਆ ਕਿ ਸੁਖਜੀਤ ਉਹ ਘਰ ਖਾਲੀ ਕਰਕੇ ਬਾਪੂ ਜੀ ਦੇ ਨਾਲ ਦੂਜੇ ਸ਼ਹਿਰ ਵਿੱਚ ਚਲਾ ਗਿਆ ਤੇ ਉਸਨੂੰ ਇੱਕ ਬਹੁਤ ਵੱਡਾ ਸਦਮਾ ਲੱਗਦਾ ਹੈ। ਫਿਰ ਦੋ ਸਾਲ ਬਾਅਦ ਜਦੋਂ ਉਸਨੇ ਡਾਕਟਰ ਦੀ ਡਿਗਰੀ ਹਾਸਲ ਕੀਤੀ ਤਾਂ ਬਾਪੂ ਜੀ ਨੂੰ ਬਹੁਤ ਯਾਦ ਕੀਤਾ। ਅਮਨ ਨੇ ਉਹਨਾਂ ਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੂੰ ਵੀ ਉਹਨਾਂ ਦਾ ਪਤਾ ਟਿਕਾਣਾ ਪਤਾ ਹੀ ਨਹੀਂ ਸੀ, ਜਿਸ ਕਰਕੇ ਉਹ ਕਦੇ ਉਹਨਾਂ ਨੂੰ ਮਿਲ ਨਾ ਸਕੀ। ਅਚਾਨਕ ਰਿਸੈਪਸ਼ਨ ਵਾਲੀ ਕੁੜੀ ਦੀ ਆਵਾਜ਼ ਆਈ ਤੇ ਅਮਨ ਦਾ ਧਿਆਨ ਭੰਗ ਹੋ ਗਿਆ। ਮੈਡਮ, ਇਹਨਾਂ ਨੇ ਖਾਣਾ ਖਾ ਲਿਆ, ਹੁਣ ਤੁਸੀਂ ਆਪਣੇ ਕੈਬਨ ਵਿੱਚ ਜਾ ਸਕਦੇ ਹੋ, ਹੁਣ ਇਹਨਾਂ ਨੂੰ ਮੈਂ ਦੇਖ ਲਵਾਂਗੀ। ਅਮਨ ਬੋਲੀ ਕਿ ਅੱਜ ਕਿੰਨੇ ਸਾਲਾਂ ਬਾਅਦ ਇਹ ਮੇਰੇ ਸਾਹਮਣੇ ਨੇ ਤੇ ਉਹ ਵੀ ਇਸ ਹਾਲ ਵਿੱਚ। ਉਹ ਬਹੁਤ ਦੁਖੀ ਸੀ। ਉਹ ਹੌਲੀ-ਹੌਲੀ ਬਿੰਦਰਪਾਲ ਦੇ ਕੰਨ ਦੇ ਕੋਲ ਜਾ ਕੇ ਬੋਲੀ ਕਿ ਬਾਪੂ ਜੀ ਦੇਖੋ, ਤੁਹਾਡੀ ਇੱਛਾ ਸੀ ਨਾ ਮੈਂ ਡਾਕਟਰ ਬਣਾਂ, ਦੇਖੋ ਅੱਜ ਤੁਹਾਡੀ ਰਿਤੂ ਡਾਕਟਰ ਬਣ ਗਈ। ਹੁਣ ਮੈਂ ਤੁਹਾਨੂੰ ਦਵਾਈ ਦੇਵਾਂਗੀ ਤੇ ਤੁਸੀਂ ਬਿਲਕੁਲ ਠੀਕ ਹੋ ਜਾਵੋਗੇ। ਅਮਨ ਦੀ ਆਵਾਜ਼ ਸੁਣ ਕੇ ਥੋੜ੍ਹੀ ਦੇਰ ਲਈ ਤਾਂ ਉਸਨੇ ਅੱਖਾਂ ਖੋਲ੍ਹੀਆਂ। ਉਸਦੀਆਂ ਅੱਖਾਂ ਵਿੱਚ ਚਮਕ ਸੀ, ਪਰ ਫੇਰ ਥੋੜ੍ਹੀ ਦੇਰ ਬਾਅਦ ਇਹ ਚਮਕ ਗਾਇਬ ਹੋ ਗਈ ਤੇ ਬੋਲੀ, ਤੂੰ ਕੌਣ ਹੈ ਬੱਚੀ, ਮੈਂ ਪਹਿਚਾਣਿਆ ਨਹੀਂ।
ਮੁਸ਼ਕਲ ਨਾਲ ਉਹਨਾਂ ਦੇ ਮੂੰਹ ਵਿੱਚੋਂ ਆਵਾਜ਼ ਨਿਕਲੀ। ਅਮਨ ਹੈਰਾਨੀ ਨਾਲ ਉਹਨਾਂ ਵੱਲ ਦੇਖਣ ਲੱਗੀ ਤੇ ਸੋਚਣ ਲੱਗੀ ਕਿ ਬਾਪੂ ਜੀ, ਤੁਸੀਂ ਤਾਂ ਕਹਿੰਦੇ ਸੀ ਕਿ ਤੂੰ ਚਾਹੇ ਕਿੰਨੀ ਮਰਜ਼ੀ ਵੱਡੀ ਹੋ ਜਾਏਂ, ਮੈਂ ਭੀੜ ਵਿੱਚ ਵੀ ਤੈਨੂੰ ਪਹਿਚਾਣ ਲਵਾਂਗਾ। ਮੇਰੀ ਯਾਦਦਾਸ਼ਤ ਇੰਨੀ ਤੇਜ਼ ਹੈ ਤੇ ਅੱਜ ਤੁਸੀਂ ਮੈਨੂੰ ਪਹਿਚਾਣ ਹੀ ਨਹੀਂ ਸਕੇ। ਅਮਨ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਨਰਸ ਆ ਕੇ ਕਹਿੰਦੀ ਹੈ ਕਿ ਮੈਡਮ, ਤੁਸੀਂ ਰੋ ਰਹੇ ਹੋ, ਤੁਸੀਂ ਇਹਨਾਂ ਨੂੰ ਜਾਣਦੇ ਹੋ? ਅਮਨ ਬੋਲੀ ਕਿ ਹਾਂ, ਮੈਂ ਇਹਨਾਂ ਨੂੰ ਜਾਣਦੀ ਹਾਂ, ਇਹਨਾਂ ਦਾ ਬਹੁਤ ਵੱਡਾ ਕਰਜ਼ ਹੈ ਮੇਰੇ ਤੇ। ਅਮਨ ਨੇ ਖੁਦ ਨੂੰ ਸੰਭਾਲਿਆ ਤੇ ਬੋਲੀ ਕਿ ਉਹਨਾਂ ਦੇ ਰਿਸ਼ਤੇਦਾਰ ਦੀ ਜਗ੍ਹਾ ਤੇ ਮੇਰਾ ਨਾਮ ਲਿਖ ਦਿਓ, ਇਹਨਾਂ ਨੂੰ ਇੱਥੋਂ ਸਪੈਸ਼ਲ ਵਾਰਡ ਵਿੱਚ ਸ਼ਿਫਟ ਕਰ ਦਿਓ, ਜੋ ਵੀ ਖਰਚਾ ਆਵੇਗਾ ਮੈਂ ਦੇ ਦੇਵਾਂਗੀ। ਇਹ ਕਹਿ ਕੇ ਉਹ ਰੋਂਦੀ ਹੋਈ ਉੱਥੋਂ ਚਲੀ ਗਈ। ਅਮਨ ਉਦਾਸ ਹੋ ਕੇ ਘਰ ਪਹੁੰਚਦੀ ਹੈ ਤਾਂ ਉਸਦਾ ਪਤੀ ਰਾਜਵੀਰ ਉਹਦੇ ਰੋਣ ਦਾ ਕਾਰਨ ਪੁੱਛਦਾ ਹੈ। ਅਮਨ ਨੇ ਰੋਂਦੇ ਹੋਏ ਸਾਰੀ ਗੱਲ ਦੱਸ ਦਿੱਤੀ ਤੇ ਬੋਲੀ ਕਿ ਸੁਖਜੀਤ ਦਾ ਸੁਭਾਅ ਤਾਂ ਬਚਪਨ ਤੋਂ ਹੀ ਚੰਗਾ ਨਹੀਂ ਸੀ, ਸ਼ਾਇਦ ਅੱਜ ਵੀ ਉਵੇਂ ਹੀ ਹੋਵੇਗਾ। ਇਸੇ ਕਰਕੇ ਤਾਂ ਉਹ ਬਾਪੂ ਜੀ ਨੂੰ ਇੱਥੇ ਛੱਡ ਕੇ ਚਲਾ ਗਿਆ। ਮਤਲਬ ਵੀ ਉਹ ਇਸੇ ਸ਼ਹਿਰ ਵਿੱਚ ਰਹਿੰਦਾ ਹੈ। ਮੈਂ ਉਸ ਨੂੰ ਕਦੇ ਮਾਫ਼ ਨਹੀਂ ਕਰਾਂਗੀ। ਜੋ ਇਨਸਾਨ ਦੂਜਿਆਂ ਲਈ ਇੰਨਾ ਸੋਚਦਾ ਹੈ, ਉਹਨੇ ਆਪਣੇ ਪੁੱਤ ਲਈ ਕੀ ਕੁਝ ਕੀਤਾ ਹੋਣਾ। ਮੈਂ ਸੁਖਜੀਤ ਨੂੰ ਆਪਣਾ ਭਰਾ ਸਮਝਦੀ ਸੀ ਤੇ ਸੋਚਦੀ ਸੀ ਕਿ ਜਦੋਂ ਵੀ ਉਹ ਮਿਲੇਗਾ ਉਸਦੀ ਹਰ ਸੰਭਵ ਮਦਦ ਕਰਾਂਗੀ, ਕਿਉਂਕਿ ਉਹਦੇ ਬਾਪੂ ਨੇ ਮੇਰੇ ਲਈ ਬਹੁਤ ਕੁਝ ਕੀਤਾ ਹੈ। ਮੈਂ ਉਹਨੂੰ ਕਦੇ ਨਹੀਂ ਭੁੱਲ ਸਕਦੀ। ਰਾਜਵੀਰ ਨੇ ਕਿਹਾ, ਅਮਨ ਰੋ ਨਾ, ਜੋ ਬੇਟਾ ਆਪਣੇ ਪਿਓ ਦਾ ਨਹੀਂ ਹੋ ਸਕਿਆ ਉਹ ਤੇਰੇ ਵਰਗੀ ਅਨਾਥ ਦਾ ਭਰਾ ਕਿਵੇਂ ਬਣ ਸਕਦਾ ਹੈ। ਅਗਲੇ ਦਿਨ ਰਾਜਵੀਰ ਤੇ ਅਮਨ ਬਿਰਧ ਆਸ਼ਰਮ ਵਿੱਚ ਪਹੁੰਚ ਜਾਂਦੇ ਨੇ। ਜਿਵੇਂ ਹੀ ਰਾਜਵੀਰ ਨੇ ਬਿੰਦਰਪਾਲ ਨੂੰ ਉੱਥੇ ਦੇਖਿਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਅੱਠ ਮਹੀਨੇ ਪਹਿਲਾਂ ਬਿੰਦਰਪਾਲ ਨੂੰ ਉਸ ਨੂੰ ਬਹੁਤ ਵੱਡਾ ਆਦਮੀ ਬਣਨ ਦਾ ਆਸ਼ੀਰਵਾਦ ਦਿੱਤਾ ਸੀ। ਇਹ ਉਹੀ ਵੇਟਰ ਸੀ ਜਿਹਨੇ ਹੋਟਲ ਵਿੱਚ ਬਿੰਦਰਪਾਲ ਨੂੰ ਖਾਣਾ ਖਵਾਇਆ ਸੀ। ਉਹਨੇ ਸ਼ਾਇਦ ਸੋਚਿਆ ਕਿ ਅੱਜ ਉਹਦੇ ਆਸ਼ੀਰਵਾਦ ਕਾਰਨ ਹੀ ਉਹ ਇਸ ਲਾਇਕ ਬਣਿਆ। ਉਹਦੇ ਵਰਗੇ ਕਿੰਨੇ ਹੀ ਲੋਕਾਂ ਦੀ ਉਹ ਰੋਜ਼ ਮਦਦ ਕਰਦਾ ਹੈ। ਇੱਥੋਂ ਤੱਕ ਕਿ ਉਹਨੇ ਆਪਣੇ ਸ਼ਹਿਰ ਵਿੱਚ ਹੁਣ ਇੱਕ ਨਵਾਂ ਹੋਟਲ ਖੋਲ੍ਹ ਲਿਆ। ਉਹ ਤਾਂ ਅਕਸਰ ਬਿੰਦਰਪਾਲ ਨੂੰ ਯਾਦ ਕਰਦਾ ਤੇ ਸੋਚਦਾ ਹੈ ਕਿ ਜਦੋਂ ਕਦੇ ਮਿਲੇਗਾ ਮੈਂ ਉਹਦਾ ਜ਼ਰੂਰ ਸ਼ੁਕਰੀਆ ਅਦਾ ਕਰਾਂਗਾ। ਪਤਾ ਨਹੀਂ ਸੀ ਕਿ ਉਹ ਵਿਚਾਰਾ ਇਸ ਹਾਲਤ ਵਿੱਚ ਮਿਲੂਗਾ। ਉਸ ਨੂੰ ਦੇਖ ਕੇ ਰਾਜਵੀਰ ਦੀਆਂ ਅੱਖਾਂ ਭਰ ਆਈਆਂ। ਅਮਨ ਨੂੰ ਜਦੋਂ ਇਹ ਸਾਰਾ ਕੁਝ ਦੱਸਿਆ ਤਾਂ ਉਹਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਅਮਨ ਨੇ ਹਸਪਤਾਲ ਵਿੱਚ ਬਾਪੂ ਜੀ ਦੇ ਨਾਲ ਇੱਕ ਵੀਡੀਓ ਬਣਾਈ। ਉਹਦੇ ਵਿੱਚ ਸੁਖਜੀਤ ਨੂੰ ਇੱਕ ਸੰਦੇਸ਼ ਭੇਜਿਆ ਕਿ ਸੁਖਜੀਤ, ਸ਼ਾਇਦ ਤੈਨੂੰ ਯਾਦ ਨਹੀਂ, ਪਰ ਮੈਂ ਉਹੀ ਅਮਨ ਹਾਂ ਜੋ ਤੇਰੇ ਘਰ ਦੇ ਕੋਲ ਅਨਾਥ ਆਸ਼ਰਮ ਵਿੱਚ ਰਹਿੰਦੀ ਸੀ, ਬਾਪੂ ਜੀ ਦੀ ਰਿਤੂ। ਬਾਪੂ ਜੀ ਦੀ ਸਾਰੀ ਜ਼ਿੰਮੇਵਾਰੀ ਮੈਂ ਚੁੱਕਣਾ ਚਾਹੁੰਦੀ ਹਾਂ, ਬਸ ਤੇਰੀ ਮਨਜ਼ੂਰੀ ਚਾਹੀਦੀ ਹੈ। ਜੇ ਤੂੰ ਮੈਨੂੰ ਮਿਲ ਸਕਦਾ ਤਾਂ ਮੈਨੂੰ ਬਹੁਤ ਚੰਗਾ ਲੱਗੇਗਾ। ਅਮਨ ਨੇ ਜਾਲ ਫੈਲਾਇਆ ਤੇ ਸੁਖਜੀਤ ਉਹਦੇ ਵਿੱਚ ਫਸ ਗਿਆ।
ਇੱਕ ਦਿਨ ਸੁਖਜੀਤ ਆਪਣੀ ਘਰਵਾਲੀ ਦੇ ਕੋਲ ਖੜ੍ਹਾ ਸੀ। ਉਹ ਕਹਿਣ ਲੱਗੀ ਕਿ ਜ਼ਰਾ ਦੇਖਿਓ, ਇਹ ਬਾਪੂ ਜੀ ਦੇ ਨਾਲ ਕੁੜੀ ਕੌਣ ਹੈ? ਇਹ ਤੁਹਾਡਾ ਨਾਂ ਲੈ ਕੇ ਤੁਹਾਨੂੰ ਲੱਭ ਰਹੀ ਹੈ। ਸੁਖਜੀਤ ਪਹਿਲਾਂ ਤਾਂ ਕੁਝ ਘਬਰਾ ਗਿਆ, ਫਿਰ ਉਹਨੇ ਅਮਨ ਦੀ ਗੱਲ ਸੁਣੀ ਤੇ ਬੋਲਿਆ, ਅੱਛਾ, ਇਹ ਸੱਚੀਂ ਡਾਕਟਰ ਬਣ ਗਈ। ਬਾਪੂ ਜੀ ਨੇ ਇਸ ਕੁੜੀ ਵਾਸਤੇ ਮੇਰੇ ਤੇ ਕਦੇ ਧਿਆਨ ਨਹੀਂ ਸੀ ਦਿੱਤਾ। ਇਹ ਤਾਂ ਮੇਰੀ ਕਿਸਮਤ ਸੀ ਕਿ ਮੈਂ ਇੰਜੀਨੀਅਰ ਬਣ ਗਿਆ। ਸੁਖਜੀਤ ਦੀ ਘਰਵਾਲੀ ਬੋਲੀ ਕਿ ਜ਼ਰਾ ਸੋਚੋ, ਇਹ ਤਾਂ ਕਿੰਨੀ ਵੱਡੀ ਡਾਕਟਰ ਹੈ, ਸਾਡੀ ਕਿੰਨੀ ਮਦਦ ਕਰ ਸਕਦੀ ਹੈ। ਚੰਗੀ ਗੱਲ ਹੈ, ਬਾਪੂ ਜੀ ਦਾ ਸਾਰਾ ਖਰਚਾ ਇਹ ਚੁੱਕ ਰਹੀ ਹੈ। ਮੈਂ ਤਾਂ ਕਹਿਣੀ ਆ ਇੱਕ ਵਾਰੀ ਜਾ ਕੇ ਇਹਨੂੰ ਮਿਲ ਲਓ। ਸੁਖਜੀਤ ਉਹਦੀ ਗੱਲ ਮੰਨਦਾ ਹੈ ਤੇ ਅਮਨ ਕੋਲ ਪਹੁੰਚ ਜਾਂਦਾ ਹੈ। ਅਮਨ ਉਹਨੂੰ ਵੇਖ ਕੇ ਬੋਲਦੀ ਹੈ ਕਿ ਤੂੰ ਬਿਲਕੁਲ ਨਹੀਂ ਬਦਲਿਆ ਸੁਖਜੀਤ, ਅੱਜ ਵੀ ਤੇਰੇ ਚਿਹਰੇ ਤੇ ਗੁੱਸਾ ਤੇ ਜਲਨ ਦੀ ਭਾਵਨਾ ਸਾਫ਼ ਦਿਖਾਈ ਦੇ ਰਹੀ ਹੈ। ਮੈਨੂੰ ਤੇਰੇ ਤੋਂ ਬਸ ਇੱਕੋ ਹੀ ਸ਼ਿਕਾਇਤ ਹੈ ਕਿ ਤੂੰ ਬਾਪੂ ਜੀ ਨਾਲ ਏਦਾਂ ਦਾ ਸਲੂਕ ਕਿਉਂ ਕੀਤਾ ਹੈ। ਬਿੰਦਰਪਾਲ ਸਿੰਘ ਨੇ ਜਿਵੇਂ ਹੀ ਸੁਖਜੀਤ ਨੂੰ ਦੇਖਿਆ ਤਾਂ ਉਹਦੇ ਸਰੀਰ ਵਿੱਚ ਹਿਲਜੁਲ ਹੋਣ ਲੱਗ ਗਈ। ਅਮਨ ਬੋਲੀ ਕਿ ਇੰਨੇ ਦਿਨਾਂ ਤੋਂ ਇਹ ਮਰੇ ਪਏ ਇਨਸਾਨ ਦੀ ਤਰ੍ਹਾਂ ਸੀ, ਅੱਜ ਤੈਨੂੰ ਦੇਖ ਕੇ ਇਹਨਾਂ ਦੇ ਸਰੀਰ 'ਚ ਜਾਨ ਆ ਗਈ ਤੇ ਇੱਕ ਤੂੰ ਐ ਜੋ ਇਹਨਾਂ ਨੂੰ ਇਕੱਲੇ ਛੱਡ ਕੇ ਗਿਆ। ਕੋਈ ਆਪਣੇ ਪਿਓ ਨਾਲ ਏਦਾਂ ਕਰਦਾ? ਸੁਖਜੀਤ ਬੋਲਿਆ, ਤੂੰ ਤਾਂ ਕਹਿੰਦੀ ਸੀ ਕਿ ਇਹ ਤੇਰੇ ਲਈ ਬਹੁਤ ਕੁਝ ਹੈ, ਹੁਣ ਤੂੰ ਇਸ ਬੁੱਢੇ ਦੀ ਸੇਵਾ ਕਰ, ਮੇਰੀ ਇਸ ਵਿੱਚ ਕੋਈ ਜ਼ਿੰਮੇਵਾਰੀ ਨਹੀਂ। ਸੁਖਜੀਤ ਦੀ ਇਹ ਗੱਲ ਸੁਣ ਕੇ ਅਮਨ ਨੇ ਇੱਕ ਜ਼ੋਰਦਾਰ ਥੱਪੜ ਉਹਦੇ ਮੂੰਹ ਤੇ ਮਾਰਿਆ ਤੇ ਕਿਹਾ ਕਿ ਤੂੰ ਅੱਜ ਆਪਣੇ ਪੈਰਾਂ ਤੇ ਖੜ੍ਹਾ ਹੈ ਤੇ ਇਹ ਇਨਸਾਨ ਤੇਰੇ ਲਈ ਲਾਚਾਰ ਹੋ ਗਿਆ। ਪੁੱਤ ਹੋ ਕੇ ਤੂੰ ਇਹਦੇ ਸਾਰੇ ਪੈਸੇ ਖੋਹ ਲਏ ਤੇ ਇਹਨਾਂ ਨੂੰ ਇੱਥੇ ਛੱਡ ਗਿਆ। ਆਪਣੇ ਪੈਸਿਆਂ ਨਾਲ ਇਹ ਆਪਣਾ ਗੁਜ਼ਾਰਾ ਕਰ ਲੈਂਦੇ ਜੇ ਤੂੰ ਉਹਨਾਂ ਦੀ ਜ਼ਿੰਮੇਵਾਰੀ ਨਾ ਵੀ ਚੁੱਕਦਾ, ਪਰ ਤੂੰ ਤਾਂ ਉਹ ਵੀ ਕਢਾ ਲਏ। ਸੁਖਜੀਤ ਹਕਲਾਉਂਦੇ ਹੋਏ ਬੋਲਿਆ, ਤੂੰ ਕੀ ਕਹਿਣਾ ਚਾਹੁੰਦੀ ਹੈ, ਮੈਂ ਧੋਖਾ ਕੀਤਾ ਹੈ? ਇਹ ਸਭ ਕੁਝ ਸੁਣਾਉਣ ਵਾਸਤੇ ਤੂੰ ਮੈਨੂੰ ਇੱਥੇ ਬੁਲਾਇਆ? ਇਹ ਮੇਰਾ ਬਾਪੂ ਹੈ, ਮੈਂ ਜੋ ਮਰਜ਼ੀ ਕਰਾਂ। ਮੈਂ ਹੀ ਇਹਨਾਂ ਨੂੰ ਇੱਥੇ ਸੁੱਟ ਕੇ ਗਿਆ, ਪੈਸੇ ਖੋਹੇ ਹੈ, ਘਰ ਵੇਚਿਆ, ਦੱਸ ਤੂੰ ਮੇਰਾ ਕੀ ਵਿਗਾੜ ਲਏਂਗੀ? ਅਮਨ ਕਹਿੰਦੀ ਹੈ ਕਿ ਅਸੀਂ ਤਾਂ ਕੁਝ ਨਹੀਂ ਕਰਾਂਗੇ, ਪਰ ਪੁਲਿਸ ਵਾਲੇ ਤੇ ਸੰਸਥਾ ਵਾਲੇ ਕਰਨਗੇ। ਉਹ ਤੂੰ ਨਹੀਂ ਜਾਣਦਾ ਵੀ ਉਹ ਤੇਰੇ ਨਾਲ ਕੀ ਕਰ ਸਕਦੇ ਐ। ਸੁਖਜੀਤ ਗੁੱਸੇ ਵਿੱਚ ਬੋਲਦਾ ਹੈ, ਤੂੰ ਲੱਗਦੀ ਕੀ ਐ? ਤੁਸੀਂ ਮੇਰੇ ਪਿਓ ਦੀ ਭਲਾਈ ਦਾ ਬਦਲਾ ਇਸ ਤਰ੍ਹਾਂ ਦੇ ਰਹੇ ਹੋ? ਮੇਰੇ ਪਿਓ ਦੀ ਧੀ ਬਣ ਕੇ ਤੂੰ ਇਸ ਤਰ੍ਹਾਂ ਕਿਉਂ ਕਰ ਰਹੀ ਹੈ? ਰਾਜਵੀਰ ਬੋਲਿਆ ਕਿ ਅਸੀਂ ਤੈਨੂੰ ਇੱਥੇ ਬਾਪੂ ਦੀ ਜ਼ਿੰਮੇਵਾਰੀ ਲੈਣ ਵਾਸਤੇ ਨਹੀਂ ਬੁਲਾਇਆ, ਸਗੋਂ ਇਹ ਦੱਸਣ ਵਾਸਤੇ ਬੁਲਾਇਆ ਹੈ ਕਿ ਜੋ ਅੱਜ ਤੂੰ ਆਪਣੇ ਪਿਓ ਨਾਲ ਗਲਤ ਕੀਤਾ, ਉਸੇ ਤਰ੍ਹਾਂ ਕੱਲ੍ਹ ਤੇਰਾ ਪੁੱਤ ਵੀ ਤੇਰੇ ਨਾਲ ਕਰੇਗਾ, ਕਿਉਂਕਿ ਸਾਰੀ ਦੁਨੀਆ ਤੈਨੂੰ ਦੇਖ ਰਹੀ ਹੈ। ਅਮਨ ਦੇ ਇਸ਼ਾਰੇ ਨੂੰ ਸਮਝ ਕੇ ਸੁਖਜੀਤ ਨੇ ਜਦੋਂ ਪਿੱਛੇ ਦੇਖਿਆ ਤਾਂ ਬਹੁਤ ਸਾਰੇ ਮੀਡੀਆ ਵਾਲੇ ਉਸ ਨੂੰ ਟੀਵੀ ਤੇ ਲਾਈਵ ਦਿਖਾ ਰਹੇ ਸੀ। ਸਾਰਾ ਮਾਜਰਾ ਸਮਝ ਕੇ ਸੁਖਜੀਤ ਨੇ ਤੁਰੰਤ ਆਪਣਾ ਮੂੰਹ ਹੱਥ ਨਾਲ ਲੁਕੋ ਲਿਆ। ਅਮਨ ਬੋਲੀ ਕਿ ਐਦਾਂ ਦਾ ਕੰਮ ਹੀ ਕਿਉਂ ਕੀਤਾ ਕਿ ਦੁਨੀਆ ਦੇ ਸਾਹਮਣੇ ਮੂੰਹ ਲੁਕਾਉਣਾ ਪਵੇ? ਤੂੰ ਕੀ ਜਾਣੇ ਮਾਂ ਪਿਓ ਦਾ ਹੋਣਾ ਕੀ ਹੁੰਦਾ। ਤੇਰੇ ਕੋਲ ਬਾਪੂ ਜੀ ਸੀ, ਸਾਡੇ ਵਰਗੇ ਅਨਾਥ ਬੱਚਿਆਂ ਨੂੰ ਪੁੱਛ ਜਿਹੜੇ ਮਾਂ-ਬਾਪ ਨੂੰ ਤਰਸਦੇ ਨੇ। ਅਮਨ ਦੇ ਸ਼ਬਦ ਸੁਖਜੀਤ ਦੇ ਦਿਲ ਨੂੰ ਚੀਰ ਰਹੇ ਸੀ। ਉਹ ਨਜ਼ਰਾਂ ਥੱਲੇ ਝੁਕਾਈ ਕਦੇ ਆਪਣੇ ਮੂੰਹ ਨੂੰ ਤੇ ਕਦੇ ਹੱਥਾਂ ਨਾਲ ਆਪਣੇ ਕੰਨ ਨੂੰ ਰੱਖ ਲੁਕੋ ਰਿਹਾ ਸੀ। ਅਮਨ ਬੋਲੀ, ਸੁਖਜੀਤ, ਮੈਂ ਤੈਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਅੱਜ ਤੂੰ ਆਪਣੇ ਮਾਂ-ਪਿਓ ਨਾਲ ਕੀਤਾ, ਕੱਲ੍ਹ ਨੂੰ ਬੁਰੇ ਟਾਈਮ ਵਿੱਚ ਤੇਰਾ ਕੋਈ ਨਹੀਂ ਹੋਊਗਾ। ਮਾਂ-ਪਿਓ ਦਾ ਦਿਲ ਦੁਖਾਉਣ ਵਾਲਾ ਸੁਖੀ ਕਿਵੇਂ ਰਹਿ ਸਕਦਾ ਹੈ?
ਅਮਨ ਨੇ ਪੁਲਿਸ ਦੇ ਸਾਹਮਣੇ ਬਿੰਦਰਪਾਲ ਦੀ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਚੁੱਕੀ ਤੇ ਸੁਖਜੀਤ ਨੂੰ ਹਰ ਰਿਸ਼ਤੇ ਤੋਂ ਆਜ਼ਾਦ ਕਰ ਦਿੱਤਾ। ਪਿਓ ਨਾਲ ਧੋਖਾਧੜੀ ਕਰਨ ਦੇ ਇਲਜ਼ਾਮ ਵਿੱਚ ਪੁਲਿਸ ਸੁਖਜੀਤ ਨੂੰ ਗ੍ਰਿਫਤਾਰ ਕਰਕੇ ਲੈ ਗਈ ਤੇ ਉਸ ਨੂੰ ਜੇਲ੍ਹ ਵਿੱਚ ਛੇ ਮਹੀਨਿਆਂ ਲਈ ਬੰਦ ਕਰ ਦਿੱਤਾ। ਛੇ ਮਹੀਨਿਆਂ ਵਿੱਚ ਸੁਖਜੀਤ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਹੋਈ। ਥਾਂ-ਥਾਂ ਤੇ ਉਸ ਦੀ ਵੀਡੀਓ ਚੱਲ ਰਹੀ ਸੀ। ਹਰ ਬੰਦਾ ਉਸ ਨੂੰ ਲਾਹਨਤਾਂ ਪਾ ਰਿਹਾ ਸੀ। ਉਹਦੇ ਅਮੀਰ ਸਹੁਰੇ ਨੇ ਵੀ ਉਸ ਤੋਂ ਦੂਰੀ ਬਣਾ ਲਈ। ਸੁਖਜੀਤ ਦੀ ਘਰਵਾਲੀ ਉਸ ਨੂੰ ਮਿਲਣ ਲਈ ਹਵਾਲਾਤ 'ਚ ਆਉਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਹੁਣ ਮੈਂ ਤੈਨੂੰ ਤੇਰੇ ਹਾਲਾਤਾਂ ਕਰਕੇ ਛੱਡ ਕੇ ਜਾ ਰਹੀ ਹਾਂ। ਮੈਂ ਇਸ ਘਰ ਵਿੱਚ ਨਹੀਂ ਰਹਿ ਸਕਦੀ। ਮੈਨੂੰ ਲੋਕ ਮਿਹਣੇ ਮਾਰਦੇ ਨੇ, ਮੈਥੋਂ ਸਹਿ ਨਹੀਂ ਹੁੰਦੇ। ਇਹ ਸਭ ਕੁਝ ਜੋ ਤੂੰ ਕੀਤਾ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ। ਘਰਵਾਲੀ ਵੀ ਛੱਡ ਕੇ ਉਸ ਨੂੰ ਪੇਕੇ ਚਲੀ ਗਈ। ਸੁਖਜੀਤ ਜਮਾਂ ਇਕੱਲਾ ਰਹਿ ਗਿਆ। ਛੇ ਮਹੀਨੇ ਬਾਅਦ ਜਦੋਂ ਜੇਲ੍ਹ 'ਚੋਂ ਬਾਹਰ ਆਉਂਦਾ ਤਾਂ ਉਹ ਬਿਲਕੁਲ ਟੁੱਟ ਚੁੱਕਿਆ ਸੀ। ਉਹਨੂੰ ਬਹੁਤ ਜ਼ਿਆਦਾ ਪਛਤਾਵਾ ਸੀ ਕਿ ਉਹਨੇ ਆਪਣੇ ਬਾਪੂ ਨਾਲ ਜੋ ਕੀਤਾ। ਉਹ ਬਿਰਧ ਆਸ਼ਰਮ ਵਿੱਚ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਪੁਲਿਸ ਵਾਲਿਆਂ ਨੇ ਉਹਨੂੰ ਸਖਤ ਹਦਾਇਤ ਦਿੱਤੀ ਸੀ ਕਿ ਆਸ਼ਰਮ ਦੇ ਨੇੜੇ-ਤੇੜੇ ਵੀ ਨਹੀਂ ਆਉਣਾ। ਜਿਸ ਤਰ੍ਹਾਂ ਉਹਦਾ ਬਾਪੂ ਰੋਇਆ ਕੁਰਲਾਇਆ ਸੀ, ਅੱਜ ਹੁਣ ਉਹ ਉਸੇ ਤਰ੍ਹਾਂ ਕੁਰਲਾ ਰਿਹਾ ਸੀ। ਹੁਣ ਉਸ ਨੂੰ ਅਕਲ ਆ ਚੁੱਕੀ ਸੀ। ਉਸ ਦੀ ਘਰਵਾਲੀ ਵੀ ਜਿਵੇਂ ਪੇਕੇ ਗਈ ਤਾਂ ਉਹਦੇ ਭਰਾ ਭਰਜਾਈ ਉਹਨੂੰ ਮਿਹਣੇ ਮਾਰਦੇ ਕਿ ਤੇਰੇ ਕਰਕੇ ਹੀ ਤੇਰੇ ਘਰਵਾਲੇ ਨੇ ਆਪਣੇ ਪਿਓ ਨੂੰ ਘਰੋਂ ਕੱਢਿਆ ਸੀ। ਜੇ ਅਸੀਂ ਬਾਪੂ ਤੇ ਮਾਂ ਨੂੰ ਘਰੋਂ ਕੱਢੀਏ, ਤੈਨੂੰ ਫੇਰ ਪਤਾ ਲੱਗੇ। ਸੁਖਜੀਤ ਦੀ ਘਰਵਾਲੀ ਵੀ ਇਹ ਗੱਲ ਸਮਝ ਚੁੱਕੀ ਸੀ ਕਿ ਸੱਸ ਸਹੁਰਾ ਵੀ ਮਾਂ-ਬਾਪ ਹੀ ਹੁੰਦੇ ਨੇ, ਉਹਨਾਂ ਨਾਲ ਇੰਨਾ ਮਾੜਾ ਵਿਵਹਾਰ ਨਹੀਂ ਕਰਨਾ ਚਾਹੀਦਾ। ਉਹ ਰੋ ਰੋ ਕੇ ਵਾਹਿਗੁਰੂ ਅੱਗੇ ਮਾਫੀ ਮੰਗਣ ਲੱਗਦੀ ਹੈ ਤੇ ਸੁਖਜੀਤ ਕੋਲ ਵਾਪਸ ਆ ਜਾਂਦੀ ਹੈ। ਉਸ ਨੂੰ ਕਹਿੰਦੀ ਹੈ ਕਿ ਆਪਾਂ ਨੂੰ ਬਾਪੂ ਜੀ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦੇ ਕੋਲ ਜਾਣਾ ਚਾਹੀਦਾ ਹੈ। ਸੁਖਜੀਤ ਕਹਿੰਦਾ ਕਿ ਕੋਈ ਮਿਲਣ ਨਹੀਂ ਦਿੰਦਾ, ਮੈਂ ਤਾਂ ਬਹੁਤ ਜ਼ਿਆਦਾ ਪਛਤਾ ਰਿਹਾ। ਉਹ ਦੋਨੇ ਬਿਰਧ ਆਸ਼ਰਮ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਬਹਿ ਜਾਂਦੇ ਨੇ, ਪਰ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ। ਉਸੇ ਤਰ੍ਹਾਂ ਉਹ ਬਾਹਰ ਹੀ ਬੈਠੇ ਰਹਿੰਦੇ ਨੇ। ਹੁਣ ਦੋਨਾਂ ਨੂੰ ਭੁੱਖੇ ਪਿਆਸੇ ਬਾਹਰ ਬੈਠੇ ਦੋ ਦਿਨ ਹੋ ਗਏ ਸੀ ਤੇ ਜਿਵੇਂ ਹੀ ਇਹ ਗੱਲ ਬਾਹਰ ਗਾਰਡ ਨੇ ਅੰਦਰ ਜਾ ਕੇ ਅਮਨ ਨੂੰ ਦੱਸੀ ਤਾਂ ਉਹ ਬਹੁਤ ਜ਼ਿਆਦਾ ਹੈਰਾਨ ਹੁੰਦੀ ਹੈ। ਉਸ ਨੂੰ ਉਹਨਾਂ ਤੇ ਤਰਸ ਆਉਂਦਾ ਹੈ। ਉਹ ਬਾਹਰ ਆਉਂਦੀ ਹੈ ਤੇ ਦੋਨਾਂ ਨੂੰ ਮਿਲਦੀ ਹੈ। ਦੋਨੇ ਅਮਨ ਦੇ ਪੈਰਾਂ ਵਿੱਚ ਡਿੱਗਦੇ ਨੇ ਤੇ ਆਪਣੇ ਪਿਓ ਨੂੰ ਮਿਲਾਉਣ ਲਈ ਮਿੰਨਤਾਂ ਕਰਨ ਲੱਗਦੇ ਨੇ। ਉਹ ਦੋਨਾਂ ਨੂੰ ਲੈ ਕੇ ਆਸ਼ਰਮ ਦੇ ਅੰਦਰ ਜਾਂਦੀ ਹੈ। ਹੁਣ ਬਾਪੂ ਜੀ ਬਿਲਕੁਲ ਠੀਕ ਹੋ ਚੁੱਕੇ ਸੀ, ਕਿਉਂਕਿ ਅਮਨ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ ਸੀ। ਪੁੱਤ ਤੇ ਨੂੰਹ ਬਾਪੂ ਦੇ ਪੈਰਾਂ ਵਿੱਚ ਡਿੱਗ ਜਾਂਦੇ ਨੇ ਤੇ ਰੋ ਰੋ ਕੇ ਮਾਫੀ ਮੰਗਣ ਲੱਗਦੇ ਨੇ। ਫਿਰ ਅਮਨ ਨੂੰ ਕਹਿੰਦੇ ਨੇ ਕਿ ਅਸੀਂ ਬਾਪੂ ਜੀ ਨੂੰ ਘਰੇ ਲਿਜਾਣਾ ਹੈ। ਅਮਨ ਇੱਕ ਵਾਰ ਸੋਚਦੀ ਹੈ ਕਿ ਇਹ ਬਾਪੂ ਨਾਲ ਉਸੇ ਤਰ੍ਹਾਂ ਦਾ ਵਿਵਹਾਰ ਨਾ ਕਰਨ, ਪਰ ਸੁਖਜੀਤ ਤੇ ਉਹਦੀ ਘਰਵਾਲੀ ਉਹਨੂੰ ਪੂਰੀ ਤਸੱਲੀ ਦਿੰਦੇ ਨੇ ਕਿ ਅੱਜ ਤੋਂ ਬਾਅਦ ਇਦਾਂ ਦਾ ਕੁਝ ਨਹੀਂ ਹੋਵੇਗਾ, ਤੁਸੀਂ ਜਦੋਂ ਮਰਜ਼ੀ ਆ ਕੇ ਉਹਨਾਂ ਨੂੰ ਚੈੱਕ ਕਰ ਸਕਦੇ ਹੋ। ਸੁਖਜੀਤ ਆਪਣੇ ਬਾਪੂ ਨੂੰ ਲੈ ਕੇ ਆਪਣੇ ਘਰੇ ਆ ਗਿਆ ਸੀ। ਉਸਨੇ ਆਪਣੇ ਬਾਪੂ ਨੂੰ ਹੁਣ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ ਆਉਣ ਦਿੱਤੀ ਤੇ ਉਹਦੀ ਘਰਵਾਲੀ ਵੀ ਬਾਪੂ ਦੀ ਖੂਬ ਸੇਵਾ ਕਰਦੀ। ਉਹਨਾਂ ਦਾ ਇਹ ਬਦਲਿਆ ਰੂਪ ਦੇਖ ਕੇ ਬਿੰਦਰਪਾਲ ਸਿੰਘ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਆਪਣੀ ਧੀ ਰੀਤੂ ਨੂੰ ਬਹੁਤ ਜ਼ਿਆਦਾ ਆਸ਼ੀਰਵਾਦ ਦਿੰਦਾ।
ਅਮਨ ਤੇ ਰਾਜਵੀਰ ਵੀ ਬਾਪੂ ਨੂੰ ਮਿਲਣ ਲਈ ਆਉਂਦੇ ਰਹਿੰਦੇ। ਸਾਰੇ ਜਾਣੇ ਹੁਣ ਖੁਸ਼ੀ-ਖੁਸ਼ੀ ਰਹਿਣ ਲੱਗਦੇ ਨੇ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।